ਜੋ ਮਰਜ਼ੀ ਕਰੋ ਹੁਣ।
ਆਵੇ ਇਹਦੇ ਥੱਲੇ ਰੋੜੇ ਬੜੇ ਆ।
ਹਾਂ ਹਾਂ, ਸੁੱਟ ਦੋ।
ਰੋੜੇ ਰੂੜੇ ਦਾ ਇੱਥੇ ਆ ਗੱਡੇ ਸੁੱਟ
ਮਾੜਾ ਚਿਹਰਾ ਦਿਖਾਈ ਇੱਧਰ।
ਆਟੋ ਦਾ ਜਲੂਸ ਕਰਦਾ ਮਾਮਾ ਦੇ ਘਰੋਂ ਆਉਂਦਾ, ਚਾਚਾ ਦੇ ਘਰੋਂ
ਓਏ ਕਾਲੂ ਸੰਗ ਨਾਲ
ਡਾਕਟਰ
ਉਦੋਂ ਚਲ ਗਿਆ ਸੀ।
ਲੱਗੇ, ਲੱਗੇ ਪੂਰੇ
ਉਹਨੇ ਸਹੀ ਕਿਹਾ ਸੀ ਉਦੋਂ। ਹੈਂ,
ਉਹਨੇ ਆਂਡੀ ਪੂਰੀ ਵਾਂ ਕਰਾ ਦੇਣੀ।
ਕਾਲੂ ਦੇ ਸੰਗ ਨਾਲ ਲੱਗੇ। ਵੀਡੀਓ ਪਾ ਦੇ ਕਰਨੀ ਦੀ ਬਣਾ ਕੇ ਕੁੜੀ ਆ ਕੰਮ ਦਿੱਤੇ ਕਿੰਨਾ ਪਿਆ। ਮਿੱਟੀ ਪਾ ਦੋ ਨਹੀਂ ਤੇ ਥੋੜੀ ਜਿਹੀ।
ਆਹ ਖਲੋਤਾ ਹੀ ਬਈ। ਕੋਈ ਨਹੀਂ, ਉਹਨਾਂ ਨੂੰ ਥੋੜੀ ਪਤਾ ਵਾ।
ਮੂੰਹ ਦਾ ਪਤਾ ਲੱਗ ਜਾਣਾ ਚਿੱਕੜ ਲੱਗਾ ਏ।
ਉਹ ਮਾਰ ਤੱਕ
ਮੂੰਹ ਦਾ ਪਤਾ ਲੱਗ ਜਾਂਦਾ ਏ।
ਕੋਈ ਨਹੀਂ ਦਾਸ਼ੀ
ਤੂੰ ਗੱਡੀ ਚੋਂ ਨਿਕਲੀ ਨਾ ਨਾ ਤੂੰ ਇੱਥੋਂ ਮੂੰਹ ਧੋ ਲਈ, ਠੀਕ ਹੈ?
ਏਦਾਂ ਹੀ ਚੱਲ ਜਾਣਾ ਆਪਾਂ।
ਵੀਡੀਓ ਪਾਉਣ
ਉਹ ਨਾ ਵੜੀ ਆ ਜੇ ਇੱਟਾਂ ਉੱਟਾਂ ਰੱਖ ਲਾ।
ਓਏ ਯਾਰ
ਉਹ ਜਾ ਲੀੜੇ ਵੇ ਕੀ ਬਣ ਗਏ ਆ।
ਕੋਈ ਚੱਕਰ ਨਹੀਂ, ਹੁਣ ਬਣ ਗਏ ਤਾਂ।
ਭਾਈ ਗੱਡੀ ਫਸ ਚੁੱਕੀ।
ਲੀੜਿਆਂ ਨੂੰ ਕੁਛ ਨਹੀਂ ਦਾ।
ਪਹਿਲਾਂ ਮੇਰੇ ਮਰਾਈ ਇਹਨੇ ਚੀਕ ਪੂਰੀ, ਮੈਂ ਕੱਢਤੀ ਸੀ ਅੱਗੇ।
ਹੈਂ, ਮੈਂ ਤੇ ਹਾਂ ਆ ਗਏ ਹੋਣੇ ਉਧਰ।
ਤੂੰ ਫੋਨ ਤੇ ਫੋਨ ਠੋਕੀ ਜਾਂਦਾ ਮਾਮਾ, ਮੈਂ ਕੱਢਤੀ ਸੀ ਅੱਗੇ ਗੱਡੀ।
ਇੱਥੇ ਕੋਰਾ ਪੈ ਗਿਆ ਨਾ ਸਿਰ ਨੂੰ।
ਸੁੱਟ ਦੇ, ਸੁੱਟ ਦੇ, ਸੁੱਟੀ ਆ ਬਸ।
ਡਰਾਈਵਰ ਦੋਵਾਂ ਵਾਰੀ ਫਸਾਈ ਇੰਨਾ ਹੀ ਆ। ਦੋਵੇਂ ਵਾਰੀ ਇਹਨੂੰ ਜਦੋਂ ਨਿਕਲ ਜਾਂਦੀ ਜਾਂਦਾ ਉੱਤਰ ਜਾ ਹੁਣ।
ਹੈਂ
ਉਹ ਮਾਂ ਚੱਲ ਤੂੰ ਫੜ, ਮੈਂ ਵੀ ਨਾ ਹਿਸਾਬ ਲਾ ਕੇ। ਹੁਣ ਨਹੀਂ ਅੜਦੀ,
ਮੈਂ ਗਾਂਹ ਪਿਛਾਂਹ ਗੇਅਰ ਪਾ ਕੇ ਕੱਢਤੀ ਸੀ।
ਹੁਣ ਨਿਕਲੂ ਹੱਥ ਕੇ।
ਇੱਕ ਟਰਾਲੀ ਮਿੱਟੀ ਦੀ, ਇੱਕ ਟਰਾਲੀ ਮਿੱਟੀ ਦੀ ਪਵਾ ਦੋ।
ਇੱਥੇ ਸੁੱਟ ਦਈਏ, ਕੋਈ ਗੱਲ ਨਹੀਂ।
ਪਵਾ ਲਾਂਗੇ ਉਹ
ਉਹ ਗੱਲ ਹੀ ਹੋਵੇ ਨਹੀਂ ਨਹੀਂ ਸੌਦੀ ਨਹੀਂ ਨਾ ਕਰਦੇ।
ਓਏ
ਪੂਰਾ ਵੀਡੀਓ ਬਣਾਉਂਦਾ ਇਹਦਾ ਤੇ ਤੂੰ ਪਾ ਦੇ।
ਇੱਥੋਂ ਗੱਡੀ ਖਿੱਚ ਕੇ ਜਾਣ ਦੇ ਯਾਰ, ਭੱਜ ਕੇ ਗੱਡੀ ਨਿਕਲ ਜਾਣੀ, ਚੱਕੜੇ ਕਿਤੇ ਕਿੰਨਾ ਕੁ।
ਓਏ, ਹੁਣ ਨਿਕਲ ਜਾਣੀ ਆ, ਖਿੱਚ ਕੇ ਐ ਨੂੰ ਰੱਖ ਕੇ ਜਾਣ ਦੇ ਨਾ ਉੱਤੋਂ ਦੀ।
ਆ ਕਢਾਇਆ ਤੋੜ ਦਈਏ। ਆ ਫੜ ਕਢਾਇਆ ਪਾ ਇੱਥੇ।
ਸੁੱਟ ਦੇ, ਸੁੱਟ ਦੇ, ਸੁੱਟ ਦੇ।
ਕਰਦੇ ਅਸੀਂ ਵੀ ਛੇਤੀ ਜਾਣਾ ਹੀ ਥੋੜੀ।
ਆਵੇ ਸ਼ਾਹ ਹੁਣ ਬਸ।
ਆਓ ਪਰਲੇ ਬੰਨੇ ਸੋਟਾਂ ਗੱਡੀ ਐ ਨਾ ਤਿਲਕ ਕੇ ਆਊਗੀ। ਬਣਾ ਵੀਡੀਓ ਚੰਗੀ ਤਰ੍ਹਾਂ, ਤੇ ਨੂੰ ਨਾ ਡਾ ਦਿੰਦਾ ਹੋਵੇ ਪਰਾਂ ਜਾ।
ਬਸ ਬਸ, ਗੱਡੀ ਤੇ ਆਰਾਮ ਨਾਲ ਨਿਕਲ ਆਈ ਤੇ।
ਚਲੋ ਕੋਈ ਨਾ।
ਕਿਉਂ ਓਏ?
ਫਿਰ ਵੀ ਮੈਂ ਕਿਹਾ ਨਿਕਲ ਜੂਗੀ, ਵਰਨਾ ਨਿਕਲ ਗਈ ਤੜਕੇ।
ਓਏ ਉਦੋਂ ਚਿੱਕੜ ਨਹੀਂ ਹੈਗਾ, ਟਰਾਲੀਆਂ ਬੜੀਆਂ ਲੰਘੀਆਂ ਨਾ, ਤਾਂ ਕਰਕੇ ਉਹਦੇ ਕਰਕੇ।
ਉਹ ਕੋਈ ਚੱਕਰ ਨਹੀਂ ਆ।
ਚੱਲ ਕੋਈ ਨੀ।
ਇੱਕ ਵੜ ਗਈ।
ਆਹ ਕੀ ਬਣਿਆ ਓਏ?
ਹਾਲ ਕੀ ਬਣਿਆ ਪਿਆ
ਕਿੱਥੇ ਆ?
ਆ ਇੱਧਰ ਸ਼ੀਸ਼ੇ ਤੇ ਆ, ਆਪਣੇ ਸ਼ੀਸ਼ੇ ਤੇ
ਸ਼ੀਸ਼ੇ ਦੀਦਾ ਵੀ ਨਹੀਂ, ਇੱਕ ਵਾਰੀ ਬਾਹਰੋਂ ਵਿਖਾ।
ਇੱਥੇ ਇੱਕ ਰੀ ਵੜ ਗਈ।
ਇਹ ਗੱਲ ਲੱਤਾਂ ਦੀਆਂ ਬਣੀਆਂ ਈ।
ਇੱਕ ਰੀ ਜਦੋਂ ਲੰਘ ਗਈ ਸੀ ਨਾ,
ਹੂੰ
ਨੰਗੀ ਗਈ ਆ।
ਉਦੋਂ ਸਭ ਮੈਂ ਕੱਢਤੀ ਸੀ ਜਦੋਂ
ਮੁੜ ਕੇ ਜਦੋਂ ਫੇਰ ਕੱਢਣ ਲੱਗੇ, ਫੇਰ ਇਹਨੇ ਕੱਢਤੀ।
ਹਾਂ
ਮਾਂ ਅੱਡੂ ਤੂੰ ਫੜ, ਮੈਂ ਬਿਨਾਂ ਟਾਇਰ ਟੂਰ ਕਿੱਦਾਂ ਚੱਲਦੇ ਆ।
ਹਾਂ
ਇਹ ਸਾਲਾ ਇਹਨੇ ਵੇਖੀ ਨਹੀਂ, ਫੇਰ ਮੈਨੂੰ ਫੜਾਈ, ਇਹਨੇ ਕੱਢਤੀ, ਮੈਂ ਫੇਰ ਵਾੜਦੀ ਮੈਂ ਵੀ ਤੇਰੀ।
ਹਾਂ।
ਉਹ ਫੇਰ ਸਾਲਾ ਅਗਲਾ ਟਾਇਰ ਅਸ ਗਿਆ।
ਅੱਛਾ,
ਐ ਜੋ ਫੇਰ ਔਖਾ ਹੋਇਆ, ਸ਼ੁਕਰ ਹੋ ਗਿਆ ਕੰਮ।
ਕੋਈ ਗੱਲ ਨਹੀਂ ਹੈ, ਕੋਈ ਗੱਲ ਨਹੀਂ ਆ।
ਹਾਲ ਬੜਾ ਬੁਰਾ ਹੋਇਆ ਪਿਆ।
ਸੈੱਟ ਆਪਾਂ ਦੇ
ਗੱਡੀ ਨਿਕਲ, ਨੁਕਸਾਨ ਕੋਈ ਨਹੀਂ ਹੋਇਆ।
ਉਹ ਨਹੀਂ ਆ।
ਹਾਂ,
ਨੁਕਸਾਨ ਨਹੀਂ ਕੋਈ ਵੀ ਹੋਇਆ ਟਰੈਕਟਰ ਤੇ ਪਿਆ ਨਾ ਫਿਰ ਉਹ ਤਾਂ ਕਰਕੇ ਬਾਹਰ ਅੱਧੀ ਉਹ ਉਹੀ ਉਹੀ ਵੀਡੀਓ ਬਣੀ ਥੋੜੀ ਕੀ ਜਦੋਂ ਕੱਢੀ ਆ, ਬਾਕੀ ਰੱਖ ਰੁੱਖ ਕੇ ਬਾਕੀ ਬਣੀ ਨਹੀਂ।
ਸਾਲਾ ਪੈਸੇ
ਤੁਸੀਂ ਦੱਸਿਆ ਹੀ ਨਹੀਂ ਮੈਨੂੰ ਤੇ ਲੇਟ ਦੱਸਿਆ।
ਤੇ
ਨਹੀਂ ਇਹ ਤੇ ਮਾਮਾ
ਜੇ ਮੈਂ ਫੋਨ ਨਾ ਕਰਦਾ, ਤੁਸੀਂ ਤੇ ਦੱਸਣਾ ਹੀ ਨਹੀਂ ਸੀ। ਤੁਸੀਂ ਤੇ ਗੱਡੀ ਕੱਢ ਕੇ
ਆਏ ਦੱਸਣਾ ਨੀ
ਪਿੱਛੇ ਵੇਖੀ ਜਾਂਦਾ ਕਿਤੇ ਆ ਨਹੀਂ ਗਿਆ ਕੋਈ।
ਦੱਸਣਾ ਸੀ ਮੈਨੂੰ। ਹੈਂ,
ਮੈਂ। ਆਹੋ ਨਾ ਭੋਲਾ ਬਲੌਗ ਦੇ ਤੇ
ਤੂੰ ਹਰ ਕੁਛ ਹਰ ਕੁਛ ਇਹੋ ਕੁਛ ਹੀ ਬੋਲ ਹੈਂ। ਜਦੋਂ ਮੈਂ ਫੋ- ਅਹ ਕਰ ਹੈਂ।
ਗੂਗਲ ਪੇ ਜਾ ਕੇ ਨਾ ਪੈਸੇ ਡਾਕਟਰ ਨੇ ਪੰਜ ਸੌ ਤੋਂ ਪਵਾ ਲਏ ਤੇ ਪੈਟਰੋਲ ਮੈਂ ਠੀਕ।
ਠੀਕ ਆ।
ਅੱਠ ਸੌ ਰੁਪਈਆ ਪਵਾ ਜੋੜੀ ਮੈਨੂੰ ਬੁਰਾ ਚੇਤਾ ਕਰਾ ਦਿੱਤਾ। ਹੁਣ ਇੱਕ ਟ੍ਰੇਨ ਜਾਂਦੀ। ਚਲੋ ਹੁਣ ਮਿਲਦੇ ਆਂ। ਓਏ
ਲਾ ਦੀ, ਫਾਟਕ ਖੁੱਲ ਗਿਆ।
ਖੁੱਲ ਖੁੱਲ ਗਏ। ਸ਼ਹਿਰ ਬਠਿੰਡੇ ਪੇਚੀ ਨੀ ਬੰਦਾ ਬੱਲੇ।
ਇਹ ਪੱਟੀ ਆ, ਬਠਿੰਡਾ ਨਹੀਂ ਆ। ਆ ਆਪਦੇ ਖਲੋਤਾ ਹੀ।
ਪਿੱਛੇ ਉਹਨਾਂ ਕਰੀ ਆ ਗਾੜੀ
ਆਪਾਂ ਵੀ ਢਲਾਨ ਤੇ ਖਿਲਾਰੀ ਆ
ਪਿੱਛੇ ਵਾਧੂ ਸਮਾਨ ਆ ਤੇ ਇੱਕ ਸ਼ੀਸ਼ਾ ਵੀ ਚੰਡਾ ਨਹੀਂ ਹੈਗਾ। ਰੀਝਾਂ ਨਾਲ ਐ ਸ਼ਿੰਗਾਰੀ ਕਰੇ ਜੱਟਾਂ ਨੂੰ ਸਕਾਰਪੀਓ ਸੂਟ ਗੋਰੀਏ।
ਝੂਠ ਗੋਰੀਏ।
ਬਾਈ ਇੰਚੀਆਂ ਲਾਏ ਸੰਦ ਡੱਬਾਂ ਨਾਲ ਲਾਏ ਵਿੱਚ ਪਿੰਡਾਂ ਵਾਲੇ ਬੈਠੇ ਜੱਟ ਰੂਟ ਗੋਰੀਏ। ਨੀ ਪੱਕਾ ਰੂਟ ਗੋਰੀਏ।
ਚੰਗੀਆਂ ਚੰਗੀਆਂ ਚੀਜ਼ਾਂ ਵਿੱਚ ਐਡ ਕਰ ਲਿਓ ਨਾ।
ਜੀ ਆਵੇ ਨੇ ਉੱਥੋਂ ਸਿੱਧਾ ਦਸ ਮਿੰਟਾਂ ਚ ਨਾ ਪਾ ਦੇਣਾ, ਬੰਦੇ ਵਿਹਲੇ ਹੁੰਦੇ।
ਇਹ ਘੈਂਟ ਲੱਗਣ ਦੀ ਵੇਖੋ।
ਨਹੀਂ ਹੁੰਦਾ
ਚੰਗੀ ਤਰ੍ਹਾਂ ਸੁਣ ਕੰਨ ਲਾ ਕੇ।
ਕੁਛ ਨਹੀਂ ਹੁੰਦਾ, ਕੁਛ ਨਹੀਂ।
ਹੈਂ, ਆਵਾਜ਼ ਨਹੀਂ ਆਉਂਦੀ?
ਵੇਖੋ ਆ ਵੇ ਲੱਗਾ ਤੇ ਨਹੀਂ ਹੈਗਾ, ਇਹ ਲੱਗ ਗਿਆ, ਲੱਗਾ ਹੀ
ਨਹੀਂ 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 ਲੱਗਾ, ਕੁਛ ਨਹੀਂ ਲੱਗਾ।
ਫੜੇ ਮੈਂ ਚੁੱਕੀ ਚੁੱਕੀ ਜਿਸ ਪਾ ਕੇ।
ਪੈਸੇ ਤੇ ਉਹਨੂੰ ਦਿੱਤੇ ਨਹੀਂ।
ਕਿੰਨਾ?
ਵੇਖੋ ਜੀ, ਆਪਾਂ ਪੀਣਾ ਆ ਜੂਸ, ਹੁਣ ਪੀਂਦੇ ਆ, ਫਿਰ ਚੱਲਦੇ ਆ ਪਿੰਡ।
ਹੁਣ ਆਪਾਂ ਵੀ ਪੀ ਲਈਏ। ਨਹੀਂ ਨਹੀਂ, ਕੋਈ ਚੱਕਰ ਨਹੀਂ ਹੈ, ਤੂੰ ਪੀ।
ਆਪਦੀ ਬਣਾਣਾ।
ਆਹਾ, ਸਹੀ ਹੈ।
ਓਕੇ ਆ ਪੂਰਾ। ਭਾਈ ਹੁਣਾਂ ਤੋਂ ਆਓ, ਦੱਸਦੇ ਦੱਸਦੇ ਮਾੜਾ ਕੁ ਵੀ ਇੱਥੇ ਆਓ ਜੇ ਦ- ਪੀਣਾ ਵਾ ਜੂਸ, ਇੱਥੇ ਪੀਣਾ ਹੈ ਤੇ ਫਿਰ ਜੇ ਉਹ ਬੱਸ ਅੱਡੇ ਦੇ ਲਾਗੇ ਦੁਕਾਨ ਆ, ਫਿਰ ਉੱਥੇ ਆਓ।
ਪੂਰੀ ਪਾਉਂਦਾ ਸਾਲ ਤਰੀਕਾ ਇੱਕੇ ਦੀ ਪਾਓ।
ਹੂੰ।
ਪੱਲੀ ਨਾ ਸਰਮਾਨ ਨਾ ਨਾ ਬੁਲਾਓ।
ਸੰਗ ਰਿਹਾ ਥੋੜਾ। ਭਾਈ ਤੂੜੀ ਪਾਉਂਦਾ।
ਭਾਈ ਹੁਣ ਟੋਕਰਾ ਟੋਕਰੇ ਚ ਨਹੀਂ ਪਾਉਂਦੇ ਤੁਸੀਂ?
ਹਾਂ।
ਕੌਣ ਬਾਜਵਾ ਯਾਨੀ
ਸੋ ਇਧਰੋਂ ਘੁੰਮ ਕੇ ਤੇ ਇਹਦਾ ਸਾਡੀ ਗੇਟ ਫੜ ਕੇ ਤੇ
ਹਾਂ,
ਬਾਜਵੇ ਕਹਣਾ ਸੌਦਾ ਲਾਇਆ ਤੇ ਆਪਾਂ
ਸਰਟੀਫਿਕੇਟ ਫੜ ਲਿਆਵਾਂਗੇ।
ਉਹਨੇ ਕਹਿਣਾ ਵਾ ਵੀ ਪਹਿਲਾਂ ਆਪਾਂ ਸਾਡੀ ਗੇਟ ਲੈ ਆਈਏ। ਹਾਂ,
ਬਣਾ ਕੇ ਬਣਾ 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 ਬਣੀ
ਭੌਕੜਾ
ਮਾਮਾ, ਕਾਲੂ ਵਾਲੀ ਚੱਲਦੀ ਬੜੀ ਵੀਡੀਓ।
ਗਾਲਾਂ ਹੈ।
ਹੁਣ ਤੁਹਾਨੂੰ ਖੜਦੇ ਆ ਆਪਾਂ, ਪੱਟੀ ਵੀ ਜਾਣਾ ਵਾ, ਉੱਥੇ ਤੁਹਾਨੂੰ ਲੈ ਕੇ ਜਾਵਾਂਗੇ। ਬਾਕੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਇਹਨਾਂ ਦੇ ਨੂੰ ਤੇ ਲਾਈਕ ਵੀ ਕਰਨਾ ਵਾ। ਕੱਲਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਨਾ, ਲਾਈਕ ਵੀ ਕਰਨਾ।
ਹਾਂ,
ਮੱਝਾਂ ਦੀ ਡਾਈਟ ਤਿਆਰ ਕਰਨ ਲੱਗੇ ਹੁਣ,
ਚਲੋ।
ਫਿਰ ਤਿਆਰ ਤੁਰ ਹੋ ਗਈ ਜਣੀ।
ਇੱਕ ਤਾਂ ਗੋਰੇ ਨੇ ਵਿੱਚ ਫੋਨ ਲਾਇਆ।
ਤੋੜਾ ਵੀ ਲਿਆਉਣਾ ਵਾ ਖਾਲ ਦਾ।
ਸਾਰੇ ਖਿਲਾਰਦੀ ਆ। ਠੀਕ ਆ।
ਰੱਖ ਕੇ ਆ ਗਿਆ ਮੈਂ ਘਰੇ।
ਕੀ ਹੋਇਆ? ਉਹਦਾ ਨਾਂ ਜਿੰਮੀ ਨੇ, ਉਹਨੂੰ ਜੋ ਮਰਜ਼ੀ ਕਹਿ ਦੋ, ਓਏ ਇੱਧਰ ਆ। ਸਹੀ ਗੱਲ ਆ। ਆ ਨਾ ਕੰਮ ਕਰਿਆ ਕਰ ਫਿਰ।
ਮਾਮਾ ਹਾਸਾ ਬਣ ਜਾਂਦਾ ਬੰਦੇ ਦੇ ਹਾਸੇ ਦੇ ਪਰ।
ਹਾਸ ਹਾਸਾ ਤੇ ਬਣਦਾ, ਪਰ ਲੋਕਾਂ ਨੂੰ ਨਹੀਂ ਨਾ ਚੰਗਾ ਲੱਗਦਾ ਇਹ ਚੀਜ਼ਾਂ ਇਹ। ਹਾਂਜੀ ਹਾਂਜੀ।
ਅੱਜ ਆ ਕੇ ਬਣਦੇ ਪਏ ਜੇ ਤੁਸੀਂ। ਚਲੋ ਜੀ।
ਚਲੋ ਚੱਲੀਏ ਪੱਟੀ।
ਆ ਕੰਬਲ ਲਾ
ਕੰਬਲ ਲਾਉਣੇ ਤੇ ਲਾ ਦੇ, ਧੁੱਪੇ ਕਰਦੇ ਨਹੀਂ ਤੇ ਬਾਅਦ ਚ।
ਲੋ ਆਪਾਂ ਸਰਟੀਫਿਕੇਟ ਜਿਹਾ ਫੜ ਲਿਆ ਵਾ।